ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Charanjit Singh Brar ਜਿਨ੍ਹਾਂ ਵੱਲੋਂ ਇੱਕ ਪੱਤਰ ਲਿਖ ਕੇ ਉਸੇ ਦਿਨ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੜਕੰਪ ਮਚ ਜਾਂਦਾ ਤੇ ਹਿਲਜੁਲ ਸ਼ੁਰੂ ਹੋ ਜਾਂਦੀ ਹੈ ਤੇ ਲਗਾਤਾਰ ਸੁਖਬੀਰ ਬਾਦਲ ਦਾ ਧੜਾ ਵੀ Charanjit Singh Brar ਨੂੰ ਘੇਰਦਾ ਹੋਇਆ ਨਜ਼ਰ ਆਇਆ ਤੇ ਇਮੀਗ੍ਰੇਸ਼ਨ ਦੇ ਮਾਮਲੇ ਦੇ ਕਈ ਦੋਸ਼ ਲੱਗੇ Charanjit Singh Brar ਦੇ ਉੱਤੇ ਤੇ ਅੱਜ ਬਰਾੜ ਸਾਹਿਬ ਆਪਣੇ ਪੇਜ ਦੇ ਉੱਤੇ ਇੱਕ ਵੀਡੀਓ ਸਾਂਝੀ ਕਰਦੇ ਨੇ। ਉਹਨਾਂ ਕਿਹਾ ਕਿ ਇਹ ਦੋਸ਼ ਸਾਡੇ ਉੱਤੇ ਝੂਠੇ ਨੇ।
ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਿਰਦਾਰ ਕੁਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ LMIਆਂ ਦਾ ਧੰਦਾ ਹੈ ਜੀ, ਫਲਾਨਾ ਧੰਦਾ ਹੈ, ਜਿਹੜੇ ਗਗਨ ਦਾ ਉਸ ਦੇ ਨਾਂ ਲੈਂਦਾ ਸੀ, ਉਸ ਗਗਨ ਨੂੰ ਅੱਜ ਮੇਰਾ ਖਿਆਲ ਹੈ ਵੀਡੀਓ ਬਣਾਉਣ ਲਈ ਪੇਸ਼ ਕੀਤਾ ਹੈ। ਉਹਦੀ ਮਜਬੂਰੀ ਹੈ, ਮੈਨੂੰ ਪਤਾ ਹੈ, ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ LMI ਲਈ ਹੈ, ਉਹ ਹਲੇ ਤੱਕ ਨਾ ਤਾਂ PR ਹੋਈ ਹੈ ਤੇ ਉਹਨਾਂ ਕੋਲ ਹੀ ਹਲੇ ਕੰਮ ਕਰਦੀ ਹੈ। ਜਿਹੜਾ ਬੰਦਾ ਉੱਥੇ ਗਿਆ ਹੁੰਦਾ, ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ, ਵਾਪਸ ਆਉਣਾ ਪੈ ਸਕਦਾ ਸੀ ਤੇ LMI ਕਰਕੇ ਮੈਂ ਕੈਨੇਡਾ 'ਚ ਰਹਿ ਗਿਆ, ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ। ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਕੋਈ ਮੋਹਾਲੀ ਦੇ ਵਿੱਚ ਦਫ਼ਤਰ ਨਹੀਂ ਹੈ। ਤੇ ਇੱਕ ਪਾਸੇ ਕਹਿੰਦਾ ਮੋਹਾਲੀ ਦਫ਼ਤਰ ਹੈ, ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ 30 ਲੱਖ ਰੁਪਇਆ ਦਿੱਤਾ। ਯਾਰ ਕੋਈ ਢੰਗ ਸਿਰ ਦੇ ਐਲੀਗੇਸ਼ਨ ਤਾਂ ਲਾ ਲੈਂਦੇ। ਕੱਲ ਮੈਨੂੰ 4, 5, 6 ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ LMI ਮਿਲ ਗਈ, ਤੁਹਾਡਾ ਧੰਨਵਾਦ। ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਹੈ। ਬਸ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ, ਗਗਨ ਤੇ ਐਦੋਂ ਵੱਧ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ, ਨਾ ਮੈਨੂੰ ਪਤਾ ਤੂੰ ਕਿਹੜਾ ਪਿੰਡ ਹੈ। ਸਗੋਂ ਦੀ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ, ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ, ਨਾ ਕੋਈ ਐਸੀ ਗੱਲ ਸੀ, ਨਾ ਉਹ ਦੇ ਸਕਦਾ ਸੀ। ਤੇ ਇਸ ਕਰਕੇ ਇਹ ਸਰਾਸਰ ਝੂਠਾ ਐਲੀਗੇਸ਼ਨ ਹੈ। ਔਰ ਜੇ ਕਿਸੇ ਨੂੰ ਪੈਸੇ ਦਿੱਤੇ, ਕਿਹੜੇ ਅਕਾਊਂਟ 'ਚ ਪਾਏ, ਕਿਹੜੇ ਰਿਸ਼ਤੇਦਾਰ ਨੂੰ ਫੜਾਏ, ਕਾਹਦੇ ਤੇ ਆਏ, ਕਾਹਦੇ ਤੇ ਗਏ, ਇਹ ਵੀ ਝੂਠੀਆਂ ਗੱਲਾਂ ਨਾਲ ਕਿਰਦਾਰ ਕੁਸ਼ੀ ਨਾਲ ਬਣਨਾ ਕੁਝ ਨਹੀਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।